Sky News Punjab ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਦੱਸ ਦਈਏ ਪੰਜਾਬ ਦੇ ਵਿੱਚ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਪੈਟਰੋਲ ਨੂੰ ਲੈ ਕੇ ਜਿਹੜੀਆਂ ਦਿੱਕਤਾਂ ਆਉਣ ਲੱਗੀਆਂ ਨੇ, ਪੰਪਾਂ ਦੇ ਵੱਡੀਆਂ ਵੱਡੀਆਂ ਲੰਮੀਆਂ ਲੰਮੀਆਂ ਕਤਾਰਾਂ ਲੱਗ ਚੁੱਕੀਆਂ ਨੇ। ਦੱਸ ਦਈਏ ਪੰਜਾਬ ਦੇ ਵਿੱਚ ਇਸ ਵੇਲੇ ਬਹੁਤ ਸ਼ਾਰਟ ਪੈਟਰੋਲ ਨੂੰ ਲੈ ਕੇ ਜਿਹੜੀ ਡਰਾਈਵਰਾਂ ਵੱਲੋਂ ਹੜਤਾਲ ਕੀਤੀ ਗਈ ਹੈ, ਜਿੱਥੇ ਜਿੱਥੇ ਗੱਡੀਆਂ ਦੀ ਟਰਾਂਸਪੋਰਟੇਸ਼ਨ ਸੀ ਉਹ ਰੁਕੀ ਹੋਈ ਆ। ਸੋ ਉਹਦੇ ਮੱਦੇਨਜ਼ਰ ਇਹ ਪੰਜਾਬ ਦੇ ਪਿੰਡਾਂ ਤੱਕ ਵੀ ਆ ਪਹੁੰਚਿਆ। ਸੋ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜੇ ਪੰਪ ਨੇ ਉਹਨਾਂ ਤੇ ਵੀ ਵੱਡੀਆਂ ਵੱਡੀਆਂ ਲਾਈਨਾਂ ਲੱਗ ਚੁੱਕੀਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਜ਼ਿਲ੍ਹਾ ਸੰਗਰੂਰ ਦੇ ਪਿੰਡ ਛਾਜਲੀ ਦੇ ਪੈਟਰੋਲ ਪੰਪ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਹੜੀ Sky News Punjab ਦੀ ਸਕਰੀਨ ਤੋਂ ਤੁਸੀਂ ਇਹ ਦ੍ਰਿਸ਼ ਦੇਖ ਰਹੇ ਹੋ। ਸੋ ਸਾਰੀਆਂ ਤਸਵੀਰਾਂ ਇਸ ਵੇਲੇ ਤੁਸੀਂ Sky News Punjab ਦੀ ਸਕਰੀਨ ਤੋਂ ਦੇਖ ਰਹੇ ਹੋ ਤੇ ਕਰਾਂਗੇ ਲੋਕਾਂ ਨਾਲ ਗੱਲਬਾਤ।
ਕਾਨੂੰਨ ਪਾਸ ਕੀਤਾ ਹੈ ਹਿੱਟ ਐਂਡ ਰਨ ਵਾਲਾ, ਇਹ ਕਿੰਨਾ ਕੁ ਸਹੀ ਲੱਗਦਾ?
ਇਹ ਸਹੀ ਤਾਂ ਨਹੀਂ ਕਹਿ ਸਕਦੇ ਜੀ। ਜਿਹੜਾ ਮੰਨ ਲਓ ਇਹ ਕਰਤਾ, ਹੁਣ ਡਰਾਈਵਰਾਂ ਦੇ ਅਗੇਂਸਟ ਕਰਤਾ, ਮੰਨ ਲਓ ਗੱਡੀ ਦਾ ਕੋਈ ਵੀ ਚਲਾ ਸਕਦਾ। ਹੁਣ ਗਲਤੀ ਵਾਲੇ ਦੀ, ਜਿਹਦੀ ਗਲਤੀ ਹੈ, ਸਜ਼ਾ ਤਾਂ ਹੱਕਦਾਰ ਦਾ ਉਹ ਹੈ। ਜਿਹੜੇ ਬੰਦੇ ਦੀ ਗਲਤੀ ਹੈ, ਬੇਸ਼ੱਕ ਉਹ ਛੋਟੀ ਵਹੀਕਲ ਵਾਲਾ, ਬੇਸ਼ੱਕ ਉਹ ਵੱਡੇ ਵਹੀਕਲ ਵਾਲਾ, ਕਾਨੂੰਨ ਤਾਂ ਇਹ ਕਹਿੰਦਾ ਹੈ, ਪਰ ਗਿਣਿਆ ਹੈਵੀ ਨੂੰ ਜਾਂਦਾ ਹੈ। ਗਲਤੀ ਛੋਟੇ ਦੀ ਵੀ ਹੋ ਸਕਦੀ ਹੈ।
ਠੀਕ ਹੈ ਜੀ।
ਗਲਤੀ ਤਾਂ ਛੋਟੇ ਵੀ ਕਰ ਸਕਦਾ ਹੈ, ਪਰ ਜਿਹੜਾ ਕਾਨੂੰਨ ਹੈ ਲਾਗੂ ਕਰਤਾ ਉਹ ਵੱਡੇ ਤੇ ਕਰਤਾ।
ਕੀ ਸਰਕਾਰ ਤੋਂ ਮੰਗ ਕੀ ਕਰਦੇ ਹੋ ਤੁਸੀਂ?
ਸਰਕਾਰ ਦੇਖੋ, ਆਪਾਂ ਤਾਂ ਮੰਗ ਇਹੀ ਕਰਦੇ ਹਾਂ ਜੀ ਵੀ ਜੇ ਇਹ ਕਰਨਾ ਸੀ ਤਾਂ ਕਮ ਸੇ ਕਮ ਕਸੂਰਵਾਰ ਨੂੰ ਕਸੂਰਵਾਰ, ਜੇ ਉਹ ਮੰਨ ਲਓ ਜੇ ਐਕਸੀਡੈਂਟ ਹੁੰਦਾ, ਪ੍ਰਸ਼ਾਸਨ ਜਾਂਦਾ ਹੈ, ਪੁਲਿਸ ਪ੍ਰਸ਼ਾਸਨ ਜਾਂਦਾ ਹੈ, ਜੇ ਉਹਦੇ ਵਿੱਚ ਜਿਹੜਾ ਬੰਦਾ ਵੀ ਦੋਸ਼ੀ ਪਾਈ ਜਾਂਦਾ, ਬਿਲਕੁਲ ਉਹਨੂੰ ਸਜ਼ਾ ਹੋਣੀ ਚਾਹੀਦੀ ਹੈ, ਬੇਸ਼ੱਕ ਉਹ ਵੱਡੀ ਗੱਡੀ ਵਾਲਾ ਹੈ, ਬੇਸ਼ੱਕ ਉਹ ਛੋਟੀ ਗੱਡੀ।
ਜਿਵੇਂ ਲੱਗਦਾ ਹੈ ਕਿ ਸਕੂਲ ਵੈਨਾਂ ਤੇ ਬੱਚਿਆਂ ਦੀ ਪੜ੍ਹਾਈ ਤੇ ਅਸਰ ਪਊਗਾ ਜੇ ਪੈਟਰੋਲ ਪੰਪਾਂ ਤੋਂ ਤੇਲ ਖਤਮ ਹੋ ਜਾਊਗਾ, ਹੁਣ ਜਿਸ ਤਰ੍ਹਾਂ ਲਾਈਨਾਂ ਲੱਗੀਆਂ ਦੇਖ ਰਹੇ ਹਾਂ ਆਪਾਂ, ਕਿ ਬੱਚਿਆਂ ਦਾ ਕਿੰਨਾ ਕੁ ਨੁਕਸਾਨ ਹੈ ਤੁਸੀਂ?
ਹਾਂਜੀ ਜੀ ਜੀ। ਬੱਚਿਆਂ ਦਾ ਤਾਂ ਹੋਊਗਾ ਹੀ ਹੋਊਗਾ ਜੀ। ਬੱਚੇ ਫਿਰ ਘਰੇ ਬੈਠ ਕੇ ਕਿੰਨੇ ਕੁ ਪੜ੍ਹਾ ਲਾਂਗੇ ਆਪਾਂ? ਜੇ ਬੱਚਾ ਸਕੂਲ ਜਾਂਦਾ ਹੈ, ਅੱਜ ਵੈਨ 'ਚ ਜਾਂਦਾ ਬੱਚਾ, ਹਨਾ, ਇਹ ਹੜਤਾਲ ਲੰਬੀ ਚੱਲ ਪੈਂਦੀ ਹੈ, ਮੰਨ ਲਓ 10 ਦਿਨ, 20 ਦਿਨ, ਦੋ ਵੀ ਚੱਲ ਸਕਦੀ ਹੈ, ਹਨਾ। ਇਹਦੇ ਚੱਲਣ ਨਾਲ ਨੁਕਸਾਨ ਤਾਂ ਬੱਚਿਆਂ ਦਾ ਵੀ ਹੋਊ, ਟੀਚਰਾਂ ਦਾ ਵੀ ਹੋਊਗਾ, ਪੇਰੈਂਟਸ ਦਾ ਵੀ ਹੋਊਗਾ। ਬੱਚੇ ਘਰੇ ਬਹਿ ਕੇ ਨਹੀਂ ਪੜ੍ਹਦੇ।
ਸਾਡੀ ਤਾਂ ਸਰਕਾਰ ਤੋਂ ਇਹ ਮੰਗ ਹੈ, ਜੋ ਕਾਨੂੰਨ ਇਹ ਕਰਿਆ ਗਿਆ ਇਹ ਗਲਤ ਹੈ, ਇਹਨੂੰ ਕਾਨੂੰਨ ਨੂੰ ਰੱਦ ਕਰਨਾ ਚਾਹੀਦਾ ਹੈ, ਕਿਉਂਕਿ ਜੋ ਗਰੀਬ ਭਾਈਚਾਰਾ ਡਰਾਈਵਰ ਹੈਗਾ, ਉਹਦੇ ਹਾਲਾਤ ਇਹੋ ਜਿਹੇ ਹੁੰਦੇ ਨੇ, ਜਦੋਂ ਕੋਈ ਨੁਕਸਾਨ ਹੁੰਦਾ, ਕੋਈ ਐਕਸੀਡੈਂਟ ਵਗੈਰਾ ਹੁੰਦਾ, ਤਾਂ ਹਰ ਇੱਕ ਵੱਡੀ ਗੱਡੀ ਵਾਲੇ ਦਾ ਦੋਸ਼ ਮੰਨਿਆ ਜਾਂਦਾ ਹੈਗਾ, ਛੋਟੀ ਗੱਡੀ ਵਾਲੇ ਨੂੰ ਕੋਈ ਕਸੂਰਵਾਰ ਨਹੀਂ ਮੰਨਦਾ। ਇਸ ਕਰਕੇ ਸਾਡੀ ਸਰਕਾਰ ਤੋਂ ਮੰਗ ਹੈ ਵੀ ਇਹ ਕਾਨੂੰਨ ਰੱਦ ਕੀਤਾ ਜਾਵੇ।